ਰੇਡਰ ਨੂੰ ਬੁਲਟ ਹੈ, ਬੈੜ ਜਾਫੀ ਨੂੰ ਬੁਲਟ ਹੈ। ਆਓ ਕਹਿੰਦੇ ਪਹਿਲਾ ਨਾਮ ਇਕਹੱਤਰ ਹਜ਼ਾਰ ਹੈ ਤੇ ਦੂਜਾ ਨਾਮ ਕੁਲਦੀਪ ਗੁੱਜਰ ਵੀਰ ਇਕਵੰਜਾ ਹਜ਼ਾਰ ਹੈ।
ਹਾਂਜੀ, ਹੁਣ ਕਬੱਡੀ ਦਾ ਜਿਹੜਾ ਫੈਸਲਾ ਹੈ,
ਸਾਡੇ ਇੱਕ ਮਿੰਟ ਜੀ, ਹਾਂਜੀ ਦੱਸੋ।
ਇੱਕ ਮਿੰਟ ਜੀ, ਜਿਹੜੇ ਪਲੇਅਰ ਖੇਡਦੇ ਨਹੀਂ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਉਹਨਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਸਾਈਡ ਤੇ ਬੈਠ ਜਾਣ।
ਸਾਈਡ ਤੇ ਬਹਿ ਜਾਓ
ਜਿਹੜੇ ਪਲੇਅਰ ਖੇਡਣਗੇ ਉਹੀ ਗਰਾਊਂਡ 'ਚ ਰਹਿਣਗੇ।
ਸਾਡੇ। ਤੇ ਹੁਣ ਜਿਹੜਾ ਰੇਡ ਰੇਡ ਪੈ ਗਈ, ਛੇੜਕਾਣੀ ਚਰਨੀ ਰਾਇਤ ਰਾਣੇ ਵਾਲਾ KABADDI ਪਾਉਣ ਦੇ ਲਈ
ਲਓ ਕਹਿੰਦੇ ਚੜ੍ਹਦੀ ਆ ਰਾਏ ਧਰਾਣੇ ਦੀ ਧਰਤੀ ਦਾ ਮੇਰੇ ਵੀਰੋ, ਆਹ ਮੁੰਡਾ ਨਿਊਜ਼ੀਲੈਂਡ ਵਿੱਚ ਬਹੁਤ ਤਕੜਾ ਖੇਡ ਕੇ ਆਇਆ। ਇਹ ਆ ਚਰਨੀ ਰਾਏ ਧਰਾਣੇ ਦੀ ਧਰਤੀ ਦਾ ਪਹਿਲੀ KABADDI ਬਾਬਾ ਗਾਜ਼ੀ ਦਾਸ ਕਬੱਡੀ ਕਲੱਬ ਧਨੌਰੀ ਵੱਲੋਂ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ।
ਤੇ ਫੈਸਲਾ ਨੰਬਰ ਰੇਡਰ ਦਾ ਆ, ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਕਸ਼ਮੀਰਾ ਨੰਬਰ ਕਿੱਧਰ?
ਚਲੋ ਬੱਬਰ ਸ਼ੇਰਾ ਸਵਰਨਿਆ ਸ਼ੇਰ ਦੇ ਕਹਾਣੀ ਪੈ ਗਈ KABADDI.
ਹਾਂ, ਸਾਹਮਣੇ ਕਹਿੰਦੇ ਸੁਨੀਲ ਦਾ ਧਮਤਾਨ ਸਾਹਿਬ ਪਿੰਡ ਹੈ ਮੇਰੇ ਵੀਰੋ, ਉਹ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ, ਔਰ ਦੂਸਰੇ ਬੰਨੇ ਬੜੀ ਚੱਠਾ ਮੇਰੇ ਵੀਰੋ ਧਨੌਰੀ ਵਾਲਾ ਕੋਸ਼ਿਸ਼ ਕਰਦਾ ਹੈ, ਔਰ ਨੰਬਰ ਇਸ ਸਮੇਂ ਸੁਨੀਲ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਔਰ ਅਗਲੀ ਰੇਡ ਪਾਉਣ ਦੇ ਲਈ ਹੈਪੀ ਮਨੌਲੀ ਵਾਲਾ ਆ ਗਿਆ ਹੈ।
ਸਾਹਮਣੇ ਹੈਪੀ ਕਹਿੰਦੇ ਮਨੌਲੀ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਅਰਸ਼ ਖੜਾ ਬਰਸਾਲਪੁਰੀਆ, ਉਰਲੇ ਪਾਸੇ ਅੰਮ੍ਰਿਤ ਖੜਾ, ਉਹ ਢੋਡਿਆਂ ਵਾਲਾ ਬਿੱਲਾ ਵਿਚਕਾਰ ਖੜਾ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਅੰਮ੍ਰਿਤ ਬਰਸਾਲਪੁਰੀਆ, ਪਰ ਆਹ ਮਨੌਲੀ ਵਾਲਾ ਇਹ ਚੰਡੀਗੜ੍ਹੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਨੰਬਰ ਰੇਡਰ ਦਾ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਕਹਿੰਦੇ ਆਪਣੇ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ, ਬਾਬੇ ਨਾਨਕ ਨੂੰ ਯਾਦ ਕਰਕੇ ਗੱਭਰੂ ਨੇ KABADDI ਪਾ ਦਿੱਤੀ ਹੈ। ਇਹ ਮੁੰਡਾ ਵੀ ਕੈਨੇਡਾ ਤੋਂ ਮੇਰੇ ਵੀਰੋ, ਆਓ ਕਹਿੰਦੇ ਬੁਲਟ ਜਿੱਤਣ ਆਇਆ, ਅੱਜ ਦੇਖਦੇ ਆ।
ਖੜਕਾ ਹੋ ਤੜਕਾ ਹੋ ਦੁੱਗ ਹੋ ਦੁੱਗ, ਆਓ ਬੁਲਟ ਦੀਆਂ ਕਿੱਕਾਂ ਵੱਜਦੀਆਂ, ਬੁਲਟ ਦੇ ਫਾਇਰ ਵੱਜਦੇ ਆ। ਚਰਨੀ ਰਾਇ ਧਰਾਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੋ ਬਰਸਾਲਪੁਰੀ ਅਰਸ਼ ਪਰਲੇ ਪਾਸੇ ਹੈ, ਅਮਰਤੁਰਲੇ ਪਾਸੇ ਹੈ ਬਿੱਲਾ ਢੋਡਿਆਂ ਵਾਲਾ ਤਾਊ ਵਰਗੇ ਚਾਰ ਬੱਬਰ ਸ਼ੇਰ ਕੁਲਦੀਪ ਗੁੱਜਰ ਬਾਈ। ਆ ਮੁੰਡਾ ਕੈਨੇਡਾ ਤੋਂ ਆਇਆ ਜਿਹੜਾ ਬੁਲਟ ਦੇ ਮੂਹਰਲੇ ਟਾਇਰ ਦੀ ਹਵਾ ਚੈੱਕ ਕਰਦਾ। ਆਓ ਕਹਿੰਦੇ ਬਿੱਲਾ ਢੋਡਿਆਂ ਵਾਲਾ, ਇਹ ਲੁਧਿਆਣੇ ਵਾਲਾ, ਇਹ ਕੈਨੇਡਾ ਰਹਿੰਦਾ, ਇਹ ਬਾਨਵਾਂ ਦੇ ਕੱਪ ਦਾ ਬੈਸਟ ਰਿਹਾ ਦਲਜੀਤ ਕੁਲਜੀਤ ਸਰਪੰਚ ਤੇ ਦਲਜੀਤ ਘੁਮਾਣਰਾਂ ਦੇ ਕੱਪ ਦਾ। ਛੇੜ ਕਹਾਣੀ।
ਆਓ ਸਾਹਮਣੇ ਸੁਨੀਲ ਮੇਰੇ ਵੀ ਉਹ ਹਰਿਆਣੇ ਕਾ ਸ਼ੋਰਾ ਹੈ, ਧਮਤਾਨ ਸਾਹਿਬ ਦੀ ਧਰਤੀ ਹੈ, ਨੌਵੇਂ ਪਾਤਸ਼ਾਹ ਦੀ ਆਹ ਚਰਨ ਸ਼ੋਪਰਾ ਧਰਤੀ ਹੈ। ਇਹ ਸੁਨੀਲ ਧਮਤਾਨ ਸਾਹਿਬ ਵਾਲਾ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ। ਇਹ ਵੀ ਮੁੰਡਾ ਅੱਜ ਬੁਲਟਾਂ ਵਾਲੀਆਂ ਪਾ ਰਿਹਾ ਤੇ ਸਾਹਮਣੇ ਸੱਤਰ ਸੈਕਟਰ ਵਾਲਾ ਹੈਪੀ KABADDI ਪਾ ਰਿਹਾ ਸੰਧੂਆ।
ਤੇ ਕਹਿੰਦੇ ਸੱਤਰ ਸੈਕਟਰ ਵਾਲਾ, ਮਨੌਲੀ ਵਾਲਾ, ਚੰਡੀਗੜ੍ਹੀਆ, ਉਹ ਮੋਹਾਲੀ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਬਰਸਾਲਪੁਰੀਆ ਇੱਕ ਪਾਸੇ ਹੈ, ਪਰ ਆਹ ਢੋਡਿਆਂ ਵਾਲਾ ਬਿੱਲਾ, ਇਹ ਮੁੰਡਾ ਕੈਨੇਡਾ ਰਹਿੰਦਾ ਪੱਕੇ ਤੌਰ ਤੇ ਮੇਰੇ ਵੀਰਿਓ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਰੇਡਰ ਦਾ ਹੈਪੀ ਮਨੌਲੀ ਵਾਲੇ ਦੇ ਕਬਜ਼ੇ ਦੇ ਵਿੱਚ ਹੈ। ਆ ਵੀ ਬੁਲਟ ਦੇ ਆਲੇ ਦੁਆਲੇ ਗੇੜੇ ਕੱਢ ਕੇ ਆਇਆ ਉਹ ਸਵਰਨਿਆ ਛੇੜ ਕਹਾਣੀ।
ਆਓ ਬੁਲਟਾਂ ਦੇ ਆਲੇ ਨਾਲੇ ਮੁੰਡੇ ਗੇੜੇ ਦੇ ਕੇ ਆਇਆ। ਆ ਵੀ ਸੰਧੂ ਕਹਿੰਦਾ ਮੁੰਡਾ ਆਓ ਬੁਲਟ ਦੀ ਸੀਟ ਨੂੰ ਚੈੱਕ ਕਰਕੇ ਆਇਆ। ਇੰਦਰਜੀਤ ਬਦੀ ਆਹ ਸਮਾਣੇ ਵਾਲਾ ਨੰਬਰ ਦਾ ਵਾਧਾ ਕਰ ਗਿਆ। ਚੜ੍ਹਦੀ ਰਾਏ ਤਰਾਣੇ ਵਾਲਾ ਆ ਗਿਆ।
ਸਾਹਮਣੇ ਕਹਿੰਦੇ ਚਰਨੀ ਰਾਏ ਧਰਾਣੇ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬਰਸਾਲਪੁਰੀਏ ਤੇ ਸਿੱਧਾ ਅਰਸ਼ ਤੇ ਟੱਚ ਮਾਰਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਚੱਲ ਓਏ ਧਮਤਾਨ ਸਾਹਿਬ ਵਾਲਿਆ, ਸੁਨੀਲ ਕਹਿੰਦੇ ਧਮਤਾਨ ਸਾਹਿਬ ਦੀ ਪਵਿੱਤਰ ਧਰਤੀ ਦਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਹਾਂਜੀ, ਸ਼ਾਰੀ ਵੱਲੋਂ ਸੁਨੀਲ ਧਮਤਾਨ ਸਾਹਿਬ ਦੀ ਆ KABADDI ਮੇਰੇ ਵੀਰੋ ਪੰਜ ਸੌ ਰੁਪਏ ਦੀ ਹੋਵੇਗੀ। ਲਓ ਦੇਖਾਂਗੇ ਇੱਕ ਬੰਨੇ ਬਲਦੇਵ ਸਿੰਘ, ਆਹ ਚੱਠੇ ਦਾ ਪੁੱਤ ਧਨੌਰੀ ਵਾਲਾ ਮਨੀ ਦੇਖਦੇ ਆ। ਆਹ ਨਾਕਾ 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 ਪਰ
ਏ ਬੁਲਟ, ਪਰ ਨੰਬਰ ਸੁਨੀਲ ਦਾ, ਧਮਤਾਨ ਸਾਹਿਬ ਦੀ ਧਰਤੀ ਦੇ ਬੱਬਰ ਸ਼ੇਰ ਦਾ। ਸਾਹਮਣੇ ਹੈਪੀ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬਰਸਾਲਪੁਰੀਏ ਅਮਰਤਾ, ਓਏ ਅਰਸ਼ ਬਰਸਾਲਪੁਰੀਏ, ਜੇ ਬੁਲਟ ਘਰ ਨੂੰ ਲੈ ਕੇ ਜਾਣਾ, ਉਹ ਬਿੱਲਿਆ ਢੋਡਿਆਂ ਵਾਲਿਆ, ਤਾਂ ਜੱਫੇ ਹੋਰ ਲਾਉਣੇ ਪੈਣੇ ਆ। ਉਹ ਹੈਪੀ ਮਨੌਲੀ ਵਾਲਾ, ਉਹ KABADDI KABADDI KABADDI. ਇੱਕ ਪਾਸੇ ਤਾਊ ਬਰਸਾਲਪੁਰੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਮਨੌਲੀ ਵਾਲਾ, ਉਹ ਦੂਜੇ ਪਾਸੇ ਤਾਊ, ਉਹ ਖੜਕਾ ਦੜਕਾ, ਉਹ ਮੁੰਡਾ ਜਫਾ ਲਾਊ। ਉਹ ਵੇਖਾਂਗੇ ਬਿੱਲੇ ਦੇ ਬਰਾਬਰ ਬੁਲਟ ਤੇ ਛਾਲ ਮਾਰ ਕੇ ਬਹਿ ਗਿਆ ਉਹ ਮੁੰਡਾ, ਬਿੱਲੇ ਦੇ ਬਰਾਬਰ ਬੁਲਟ ਤੇ ਛਾਲ ਮਾਰ ਕੇ ਬਹਿ ਗਿਆ। ਛੇੜ ਕਹਾਣੀ।
ਆਓ ਕਹਿੰਦੇ ਜਾਫੀ ਦੋ ਹੋ ਗਿਆ ਮੇਰੇ ਵੀਰੋ, ਪਰ ਰੇਡਰ ਹਾਲੇ ਤੱਕ ਕਈ ਟਰਾਈ ਕਰ ਰਿਹਾ ਬੁਲਟ ਜਿੱਤਣ ਦੀ। ਮੀਰਪੁਰੀਆ ਇੱਕ ਕਹਿੰਦਾ ਏਦਾਂ ਕਿੱਦਾਂ ਹੋਏ ਕਿ ਮੀਰਪੁਰੀਆ ਕਹਿੰਦਾ
ਤੇ ਮੀਰਪੁਰੀਆ ਵੀ ਬੁਲਟ ਤੇ ਛਾਲ ਮਾਰ ਕੇ ਬਹਿ ਗਿਆ। ਤਿੰਨ ਸਵਾਰੀਆਂ ਬਹਿ ਗਈਆਂ। ਉਹ ਤਿੰਨ ਸਵਾਰੀਆਂ ਦਾ ਚਲਾਨ ਹੁੰਦਾ ਓਏ, ਉਹ ਤਿੰਨ ਸਵਾਰੀਆਂ ਦਾ ਚਲਾਨ ਹੁੰਦਾ। ਉਹ ਕੁਲਦੀਪ ਗੁੱਜਰਾ, ਉਹ ਵੀਰਿਆ ਤੇਰੀਆਂ ਯਾਰੀਆਂ ਬੋਲਦੀਆਂ, ਉਹ ਤੇਰਾ ਪਿਆਰ ਬੋਲਦਾ। ਸਾਹਮਣੇ ਮੁਕਾਬਲਾ ਸਖਤ, ਇੱਕ ਪਾਸੇ ਵੇਖਾਂਗੇ ਕੌਡੀ ਪਾਉਣ ਦੇ ਲਈ ਚਰਨੀ ਰਾਇਤ ਰਾਣੇ ਵਾਲਾ, ਉਹ ਚੌਥੀ ਸਵਾਰੀ ਬੁਲਟ ਤੇ ਹੋਰ ਬਹਿ ਗਈ। ਹੁਣ ਚਾਰਾਂ ਦਾ ਤਾਂ ਪੱਕਾ ਚਲਾਨ ਹੁੰਦਾ ਉਹ ਸੰਧੂਆ, ਉਹ ਚੌਥੀ ਸਵਾਰੀ ਬੁਲਟ ਤੇ ਬਹਿ ਗਈ।
ਹੋ ਚਾਰ ਸਵਾਰੀਆਂ ਬੁਲਟ ਤੇ ਬਹਿ ਗਈਆਂ ਲਵੀ, ਬਾਕੀ ਚਾਰਾਂ ਦਾ ਤਾਂ ਪੱਕਾ ਚਲਾਨ ਹੁੰਦਾ ਹੈ। ਰਿੰਕੂ ਪਟਵਾਰੀ ਕਹਿੰਦਾ ਅਰਸ਼ ਜਿੰਨੇ ਵੀ ਜੱਫੇ ਲਾਊ, ਹਰ ਇੱਕ ਜੱਫਾ ਰਿੰਕੂ ਪਟਵਾਰੀ ਵੱਲੋਂ ਪੰਜ ਸੌ ਰੁਪਏ ਦਾ ਹੋਵੇਗਾ। ਆਓ ਸਾਹਮਣੇ ਸੁਨੀਲ, ਇਸ ਸਮੇਂ ਧਮਤਾਨ ਸਾਹਿਬ ਦੀ ਧਰਤੀ ਦਾ ਇੱਕ ਮੀਰਪੁਰੀਆ, ਅੱਜ ਕੱਲਾ, ਅੱਜ ਕੱਲਾ ਬੁਲਟ।
ਏ ਮੀਰਪੁਰੀਆ ਤੇ ਮੀਰਪੁਰੀਏ ਨੇ ਢੋਡਿਆਂ ਵਾਲਾ ਬਿੱਲਾ ਬੋਟ ਤੋਂ ਲਾਤਾ, ਮੀਰਪੁਰੀਏ ਨੇ ਤਾਊ ਬੋਟ ਤੋਂ ਲਾਤਾ, ਉਹ ਮੀਰਪੁਰੀਏ ਨੇ ਉਹ ਅਮਰਤ ਬੋਟ ਤੋਂ ਲਾਤਾ, ਕੱਲਾ ਬਹਿ ਗਿਆ ਓਏ ਮੀਰਪੁਰੀਆ ਏਕਮ, ਕੱਲਾ ਬੁਲਟ ਤੇ ਛਾਲ ਮਾਰ ਕੇ ਬਹਿ ਗਿਆ। ਸੰਧੂਆ ਛੇੜ ਕਹਾਣੀ।
ਆਏ ਢੋਡਿਆਂ ਵਾਲਿਆ, ਉਹ ਸਭ ਨੂੰ ਪਿੱਛੇ ਕਰਕੇ ਕੱਲਾ ਹੀ ਬਹਿ ਗਿਆ ਬੁਲਟ ਤੇ। ਹੁਣ ਤਾਂ ਜੱਫਾ ਲਾਉਣਾ ਪੈਣਾ। ਚੜ੍ਹਦੀਆਂ ਰਾਏ ਧਰਾਣੇ ਵਾਲਾ ਮੇਰੇ ਵੀਰੋ ਇਸ ਨੇ KABADDI ਪਾਉਣ ਦੇ ਲਈ ਵਧਿਆ। ਹੁਣ ਦੇਖਾਂਗੇ ਕੌਣ ਢੋਡਿਆਂ ਵਾਲਾ ਬਿੱਲਾ ਜਾਂ ਅਰਸ਼ ਜਾਂ ਅਮਰਤ। ਆਓ ਅਮਰਤ ਮੇਰੇ ਵੀਰੋ ਦੇਖਦੇ ਆ, ਕੋਸ਼ਿਸ਼ ਕਰਦਾ ਇੱਕ ਬੰਨੇ ਚੜ੍ਹਦੀ
ਸ਼ਹਿਰੀ ਸ਼ਹਿਰੀ ਵੱਲੋਂ ਪੰਜ ਸੌ ਰੁਪਿਆ ਆ ਸੁਨੀਲ ਸ਼ਹਿਰੀ ਬਾਂਗਾ ਉਹਦੇ ਵੱਲੋਂ ਸੁਨੀਲ ਲਈ ਪੰਜ ਸੌ ਫੜਾਇਓ, ਫੜਾਇਓ ਪੈਸੇ ਉਧਰ ਫੜਾਇਓ। ਸਾਹਮਣੇ KABADDI ਪਾਉਣ ਦੇ ਲਈ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਮੀਰਪੁਰੀਆ ਦੋ ਜੱਫੇ ਲਾ ਕੇ ਏਕਮ ਬੁਲਟ ਦੀ ਦੁੱਗ ਦੁੱਗ ਉਹ ਦੁੱਗ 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 ਦੁੱਗ, ਓ ਨਾਕੇ ਪਾਰ ਕਰ ਗਿਆ ਮੁੰਡਾ, ਨਾਕੇ ਪਾਰ ਕਰ ਗਿਆ।
ਪਾਰ ਕਰ ਗਿਆ। ਕਦੇ ਬੁਲਟ ਪੜਾਕੇ ਮਾਰ ਰਿਹਾ, ਉਹ ਬੁਲਟ ਦੁੱਗ ਦੁੱਗ ਕਰੀ ਜਾਂਦੇ ਆ, ਬੁਲਟ ਪੜਾਕੇ ਮਾਰੀ ਜਾਂਦੇ ਆ। ਦੇਖਦੇ ਆ ਉਹ ਗੱਲਾਂ ਟਿਕਾਣੇ ਲੱਗਣਗੀਆਂ। ਕੁਲਦੀਪ ਗੁੱਜਰ ਦਾ KABADDI ਕੱਪ ਚੱਲਦਾ, ਸੁਪਰ ਫਾਈਨਲ। ਆਹ ਸਾਹਮਣੇ ਮਨੋਲੀ ਵਾਲਾ ਹੈਪੀ ਮੇਰੇ ਵੀਰੋ ਹਰ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਸੁਨੀਲ ਧਮਤਾਨ ਸਾਹਿਬ ਵਾਲਾ ਆ ਗਿਆ।
ਸਾਰੀ ਸ਼ਹਿਰੀ ਸ਼ਹਿਰੀ ਬੰਗਾ ਉਹਦੇ ਵੱਲੋਂ ਸੁਨੀਲ ਤੇ ਪੰਜ ਸੌ ਰੁਪਈਆ। ਸਾਹਮਣੇ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆਹ ਧਨੌਰੀ ਵਾਲਾ ਮਨੀ ਹੈ, ਇਹ ਬਲਦੇਵ ਸਿੰਘ ਚੱਠੇ ਦਾ ਪੁੱਤ ਮੇਰੇ ਵੀਰੋ। ਆਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ
ਹਾਂਜੀ, ਉਧਰ ਕੁਲਦੀਪ ਵੱਲੋਂ ਬੇਨਤੀ ਹੈ ਵੀ ਕੋਈ ਵੀ ਗਰਾਊਂਡ ਦੇ ਵਿੱਚ ਨਾ ਜਾਵੇ ਤੇ ਜਿਹੜੇ ਖੜੇ ਆ ਕਿਰਪਾ ਕਰਕੇ ਸਾਈਡ ਤੇ ਹੋ ਜਾਣ, ਭਰਾ ਬਣ ਕੇ ਜੀ ਗਰਾਊਂਡ ਕਲੀਅਰ ਚਾਹੀਦਾ। ਆਓ ਸਾਹਮਣੇ KABADDI ਚਰਨੀ ਰਾਏ ਧਰਾਣੇ ਵਾਲਾ।
ਆਓ ਕਹਿੰਦੇ ਕਹਿੰਦੇ ਚਰਨੀ ਰਾਇ ਧਰਾਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ। ਢੋਡਿਆਂ ਵਾਲੇ ਬਿੱਲਿਆ ਓਏ, ਤੈਨੂੰ ਬੁਲਟ ਵਧੀਆ ਨਹੀਂ ਲੱਗਦਾ? ਉਹ ਬਿੱਲਾ ਢੋਡਿਆਂ ਵਾਲਾ ਆਓ ਬਹਿ ਗਿਆ ਛਾਲ ਮਾਰ ਕੇ। ਇੱਕ ਮੀਰਪੁਰੀਏ ਦੇ ਬਰਾਬਰ ਰੀਪਲੇ ਦੀ ਮੰਗ ਹੋਈ ਹੈ। ਹਲੇ ਕਹਿੰਦੇ ਦੂਜਾ ਜੱਫਾ ਖਤਰੇ 'ਚ ਹੈ, ਉਹ ਦੂਜਾ ਜੱਫਾ ਖਤਰੇ 'ਚ ਹੈ। ਰੀਪਲੇ ਦੀ
ਆ ਦੂਜਾ ਜੱਫਾ ਖਤਰੇ ਚ ਮੀਰਪੁਰੀਆ, ਤੇਰੇ ਦੋ ਕਲੀਅਰ ਨੇ, ਜੇ ਤੀਜਾ ਲਾਵੇਂਗਾ ਤਾਂ ਮਾਨਸਾ ਜ਼ਿਲ੍ਹੇ ਚ ਬੁਲਟ ਜਾਊ। ਆਓ ਦੇਖੋ ਕੋਸ਼ਿਸ਼, ਪਰ ਸਾਹਮਣੇ ਵੱਡਾ ਮੱਲ ਖੇਡ KABADDI ਦਾ ਬਣੀ ਹੈ ਸਮਾਣੇ ਵਾਲਾ।
ਤੇ ਬਿੱਲੇ ਦੇ ਜੱਫੇ ਦਾ ਰੀਪਲੇ ਮਣੀ ਧੂੜ ਦੇਖਿਆ ਜਾਵੇ, ਬਿੱਲੇ ਦੇ ਜੱਫੇ ਦਾ ਰੀਪਲੇ ਦੀ ਮੰਗ ਹੋਈ ਹੈ, ਰੀਪਲੇ ਦੇਖਿਆ ਜਾਵੇ। ਸਾਹਮਣੇ KABADDI ਪਾਉਣ ਦੇ ਲਈ ਹੈਪੀ ਮਨੌਲੀ ਵਾਲਾ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਚਾਰ ਹੈ ਬਰਸਾਲਪੁਰ ਦੀ ਧਰਤੀ ਦੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਤਾਊ ਉਹ ਦੂਜਾ ਠੋਕ ਗਿਆ। ਤਿੰਨ ਸਾਢੇ ਕੁ ਢਾਈ ਕੁ ਸਵਾਰੀਆਂ ਬਹਿ ਗਈਆਂ ਸੰਧੂਆ, ਕਿਉਂਕਿ ਇੱਕ ਜੱਫਾ ਖਤਰੇ 'ਚ ਹੈ, ਦੋ ਸਵਾਰੀਆਂ ਪੱਕੀਆਂ ਬਹਿ ਗਈਆਂ। ਜੇ ਜੱਫਾ ਬਿੱਲੇ ਦਾ ਪੱਕਾ ਹੋ ਗਿਆ ਰੀਪਲੇ ਤੇ, ਤਾਂ ਤਿੰਨ ਸਵਾਰੀਆਂ ਬਹਿ ਗਈਆਂ ਫੇਰ ਦੁਬਾਰੇ ਬੁਲਟ ਤੇ।
ਉਹ ਮੀਰਪੁਰੀਆ ਢਾਈ ਸਵਾਰੀਆਂ ਨੇ ਫਿਲਹਾਲ, ਫਿਲਹਾਲ ਢਾਈ ਸਵਾਰੀਆਂ ਨੇ। ਉਹ ਚਿੱਬੜ ਗਿਆ ਕਹਿੰਦਾ ਕਿੱਦਾਂ ਬਈ, ਨੰਬਰ ਰੇਡਰ ਦਾ, ਨੰਬਰ ਸੁਨੀਲ ਦਾ। ਉਹ ਸਾਹਮਣੇ ਚਰਨੀ ਰਾਤ ਰਾਣੇ ਵਾਲਾ ਫੇਰ KABADDI ਪਾ ਰਿਹਾ। ਅਰਸ਼ ਦਾ ਹਰ ਇੱਕ ਜਫਾ ਰਿੰਕੂ ਪਟਵਾਰੀ ਵੱਲੋਂ ਪੰਜ ਸੌ ਦਾ, ਢੋਡਿਆਂ ਵਾਲੇ ਬਿੱਲੇ ਦਾ ਬੁਲਟ ਵਾਲਾ ਹੋਊ, ਨਾਲ ਮੇਰੇ ਵੀ ਅਮਰਤ ਤੇ ਨਾਲ ਗੱਗਾ ਬਰਸਾਲਪੁਰ ਦੀ ਧਰਤੀ ਦਾ। ਔਰ ਚਾਰ ਜਾਫੀ ਦੇਖੋ ਕੌਣ ਆ ਢੋਡਿਆਂ ਵਾਲਾ।
ਉਹ ਢੋਡਿਆਂ ਵਾਲਾ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਚਰਨੀ ਰਾਏ ਧਰਾਣੇ ਦੇ ਕਬਜ਼ੇ ਦੇ ਵਿੱਚ ਹੈ। ਥੱਬੇ ਥੱਬੇ ਦੇ ਪੱਟ ਹੈ, ਗੱਜ ਚੌੜੀ ਛਾਤੀ ਹੈ, ਧਰਤੀ ਸਾਹ ਭਰਦੀ ਹੈ। ਉਹ ਜਦੋਂ ਬੱਬਰ ਸ਼ੇਰ ਪੱਬ ਤੇ ਪੈਰ ਧਰਦਾ ਹੈ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਧਨੌਰੀ ਵਾਲਾ ਮਨੀ ਹੈ, ਉਹ ਦੂਜੇ ਪਾਸੇ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ, ਕਿ ਕੋਠੇ ਤੇ ਡੱਬੀਆਂ ਨੇ, ਉਹ ਮਾਰ ਕੇ ਚਪੇੜਾਂ ਪੁੱਛਦਾ ਉਹ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਨੰਬਰ ਰੇਡਰ ਦਾ
ਹਾਂ ਮਾਰ ਕੇ ਚਪੇੜਾਂ ਪੁੱਛਦਾ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਪਰ ਦੋਨੋਂ ਖਿਡਾਰੀ ਖੇਡ ਭਾਵਨਾ ਮੇਰੇ ਵੀਰੋ ਇੱਕ ਦੂਜੇ ਨੂੰ।
ਅੱਧੇ। ਹੈਲੋ ਜੀ, ਅੱਧੇ ਇੱਕ ਮਿੰਟ, ਅੱਧੇ, ਹੈਲੋ, ਅੱਧੇ ਸਮੇਂ ਦਾ ਸਮਾਂ ਹੋ ਗਿਆ, ਜਿਹੜਾ ਰੀਪਲੇ ਹੈ ਉਹਦਾ ਛੇਤੀ ਰਿਜ਼ਲਟ ਦੱਸਿਆ ਜਾਵੇ, ਜਲਦੀ ਰਿਜ਼ਲਟ ਦੱਸਿਆ ਜਾਵੇ।
ਬਾਈ ਮਿੱਠੂ ਗੁੱਜਰ ਜੀ ਸਰਪੰਚ ਸਾਹਿਬ ਇਕਵੰਜਾ ਸੌ ਦਾ ਯੋਗਦਾਨ ਹੈ, ਬਹੁਤ ਬਹੁਤ ਧੰਨਵਾਦ ਜੀ।
ਸਾਡਾ ਕੁਲਦੀਪ ਗੁੱਜਰ ਭਰਾ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਹੈ। ਇਧਰੋਂ ਸਾਡਾ ਪ੍ਰਦੀਪ ਗੁੱਜਰ, ਬਾਈ ਪਿੰਦਾ ਗੁੱਜਰ, ਬਾਈ ਜੱਸੀ ਗੁੱਜਰ, ਬਾਈ ਬਿੱਲਾ ਗੁੱਜਰ, ਬਾਈ ਗੁਰਵਿੰਦਰ ਗੁੱਜਰ, ਬਾਈ ਸੋਨੂ ਗੁੱਜਰ, ਬਾਈ ਮਹਿਤਾਬ ਖੰਗੂੜਾ ਤੇ ਸਾਡਾ ਮਨਿੰਦਰ ਬਾਈ ਕਲੇਰ, ਬਾਈ ਗੁਰਦੀਪ ਕਲੇਰ, ਬਾਈ ਅਮਨਾ ਗੁੱਜਰ, ਬਾਈ ਗੁਰਸੇਵਕ ਕਲੇਰ, ਬਾਈ ਬਿੱਲਾ ਕੈਨੇਡਾ, ਬਾਈ ਓਮ ਯੂ ਐਸ ਏ, ਬਾਈ ਹਰ ਯੂਕੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਵੱਡੇ।
ਉਧਰ ਗੋਪੀ ਸਰਪੰਚ ਤੇ ਨਾਲ ਗੋਲਡੀ ਸਾਡਾ ਵੀਰ ਸੁਲਤਾਨ ਬਾਈ, ਨਾਲ ਜੌਨ ਬਾਟ ਤੇ ਨਾਲ ਕਾਕਾ ਬਾਈ ਹਰਮੀਤ ਯੂਕੇ, ਗੁਰਪਿਆਰ ਯੂਕੇ, ਪਿੰਦਰ ਅੰਟਾਲ ਯੂਕੇ, ਜੱਸ ਕੈਨੇਡਾ, ਅਰਸ਼ ਕੈਨੇਡਾ ਔਰ ਰਬਨੀਤ ਸਾਡਾ ਵੀਰ ਕੈਨੇਡਾ ਤੋਂ।
ਅਰੀ
ਔਰ
ਰੀਪਲੇ ਰੀਪਲੇ ਦਾ ਰਿਜ਼ਲਟ ਦੱਸਿਆ ਜਾਵੇ। ਆ ਰੀਪਲੇ ਦਾ ਜਿਹੜਾ ਨੰਬਰ ਆ, ਬਿੱਲੇ ਦਾ ਨੰਬਰ ਜਿਹੜਾ ਉਹ ਮੰਗਿਆ ਸੀ, ਆਪਣਾ ਰਿਵਿਊ ਮੰਗਿਆ ਸੀ।
ਹਾਂਜੀ ਉਧਰ ਗੈਰੀ ਸਾਡਾ ਵੀਰ ਔਰ ਨਾਲ ਹਰਮਨ ਯੂ ਐਸ ਏ ਤੇ ਹਰਸ ਸੰਧੂ ਯੂ ਐਸ ਏ, ਇਹ ਸਾਰੇ ਵੀਰਾਂ ਦਾ।
ਜਿਹੜੇ ਫਾਲਤੂ ਹੈ। ਹਾਂ, ਅਸੀਂ ਤਾਂ ਪਹਿਲਾਂ ਕਹੀ ਜਾਂਦੇ ਹਾਂ ਬਈ।
ਸਾਈਡ ਤੇ ਜਿਹੜੇ ਵਾਧੂ ਆ ਸਾਈਡ ਤੇ ਹੋ ਜਾਓ, ਬਿੱਲੇ ਦੇ ਨੰਬਰ ਦਾ ਜਿਹੜਾ ਰੀਪਲੇ ਜ਼ਰੂਰ ਦੱਸਿਆ ਜਾਵੇ।
ਸਾਡੇ ਭਾਈ ਮਿੱਠੂ ਗੁੱਜਰ ਜੀ ਮਿਓਲੀ ਸਰਪੰਚ ਸਾਹਿਬ, ਇਕਵੰਜਾ ਸੌ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ।
ਹਾਂਜੀ, ਬਹੁਤ ਚੋਟੀ ਦਾ ਮੁਕਾਬਲਾ, ਪਤਾ ਲੱਗ ਰਿਹਾ ਵੀ ਬੁਲਟ ਵਾਲਾ ਮੈਚ ਚੱਲਦਾ, ਸੁਪਰ ਫਾਈਨਲ ਚੱਲਦਾ। ਆਹ ਗੁੱਜਰਾਂ ਦੇ ਮੁੰਡਿਆਂ ਨੇ ਤਿੰਨ ਢਾਈ ਮਹੀਨਿਆਂ ਤੋਂ ਮਿਹਨਤ ਕੀਤੀ ਹੈ, ਮਿਹਨਤ ਸਫਲ ਹੋ ਰਹੀ ਹੈ, ਅੱਜ ਰਾਹ ਸਾਰੀ ਹੈ।
ਆ ਸਾਈਡਾਂ ਜਿਹੜੀਆਂ ਚੇਂਜ ਹੋ ਗਈਆਂ ਨੋਟ ਕਰਿਓ। ਪਿੰਡ ਵਾਲੇ ਪਾਸੇ ਬਰਸਾਲਪੁਰ ਬਾਗੀ ਹੈ ਤੇ ਦੂਜੇ ਪਾਸੇ ਆਓ ਬਾਬਾ ਗਾਜੀਦਾਸ ਕਲੱਬ ਧਨੌਰੀ ਬਾਗੀ। ਅਰਸ਼ ਹੈ ਇਹ ਬਰਸਾਲਪੁਰੀਆ, ਇਹ ਮੁੰਡਾ ਕੈਨੇਡਾ ਵਸਦਾ, ਆਹ ਮੁੰਡੇ ਨੇ ਨਿਊਜ਼ੀਲੈਂਡ ਤੇ ਦੁਨੀਆ ਨਚਾਈ ਹੈ। ਇਹ ਬੱਬਰ ਸ਼ੇਰ ਚਾਂਦੀ ਰਹਿ ਤਰਾਣੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਧਮਤਾਨ ਸਾਹਿਬ ਦੀ ਧਰਤੀ ਤੇ ਸੁਨੀਲ ਦੀ KABADDI, ਸਵਾਨਿਆ ਛੇੜ ਕਹਾਣੀ।
ਆਹ ਕਹਿੰਦੇ ਸੁਨੀਲ ਆ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ, ਇੱਕ ਬੰਨੇ ਏਕਮੈਨ ਮੀਰਪੁਰੀਆ, ਆਹ ਫੇਰ ਲੱਗ ਗਿਆ, ਆਹ ਘੱਟ ਦਾ ਚਲਾਨ, ਤੀਜਾ ਜੱਫਾ ਲੱਗ ਗਏ।
ਤੇ ਤੀਜਾ ਤੇ ਤੀਜਾ ਮੀਰਪੁਰੀਏ ਏਕਮ ਨੇ ਜੱਫਾ ਠੋਕਤਾ, ਬੁਲਟ ਤੇ ਫੇਰ ਕੱਲਾ ਬਹਿ ਗਿਆ, ਉਹ ਬੁਲਟ ਤੇ ਫੇਰ ਕੱਲਾ ਬਹਿ ਗਿਆ।
ਆਹ ਬੁਲਟ ਤੇ ਫੇਰ ਕੱਲਾ ਬਹਿ ਗਿਆ। ਢੋਡੇ ਵਾਲਿਆ, ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਤੋਂ, ਸਰੀ ਸ਼ਹਿਰ ਤੋਂ ਚੱਲ ਕੇ ਆਇਆ, ਅੱਜ ਤੇਰੇ ਵੀ ਦੋ ਜੱਫੇ ਹੋ ਗਏ। ਉਹ ਬੁਲਟ ਤਾਂ ਮਿਲੂ ਜੇ ਤੀਜਾ ਲਾਵੇਗਾ ਗੱਭਰੂਆ। ਉਹ ਸਾਹਮਣੇ ਦੇਖਾਂਗੇ ਆ ਤਾਊ, ਆ ਤਾਊ, ਆ ਤਾਊ ਤੇ ਆ ਚਰਨੀ।
ਤੇ ਤਾਊ ਕਹਿੰਦੇ ਭਾਈ ਵਾਹ। ਤੇ ਦੂਜੇ ਪਾਸੇ ਰਾਏ ਧਰਾਣੇ ਵਾਲਾ ਆਓ ਨਿਊਜ਼ੀਲੈਂਡ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਕੇ ਹੈ, ਤਕੜੀਆਂ ਕੌਡੀਆਂ ਪਾ ਰਿਹਾ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਤੇ ਦੂਜੇ ਪਾਸੇ ਚਾਰ ਹੈ, ਸਾਈਡ ਤੇ ਹੋ ਜਾਓ ਏਕਮ ਹੈ, ਉਹ ਬੱਲੇ ਬੱਲੇ ਚੌਥਾ ਠੋਕਤਾ, ਓਏ ਏਕਮ ਨੇ ਚੌਥਾ ਠੋਕਤਾ। ਬੁਲਟ ਅੱਜ ਬੱਲਾਂ ਤੋਂ ਘਰ ਨੂੰ ਭਜਾ ਲਿਆ ਓਏ ਸੰਧੂਆ, ਰੋਕੋ ਜੇ ਰੋਕਿਆ ਜਾਂਦਾ, ਘਰ ਨੂੰ ਭਜਾ ਲਿਆ।
ਆਓ ਕਹਿੰਦੇ ਭੀਖੀ ਬਲਦੀ ਹੋ ਕੇ ਮਾਨਸਾ ਵੱਲ ਨੂੰ ਪਾ ਲਿਆ। ਉਹ ਕਹਿੰਦੇ ਸੰਗਰੂਰ ਤੋਂ ਸੁਨਾਮ ਭੀਖੀ ਹੋ ਕੇ ਮਾਨਸਾ ਵੱਲ ਨੂੰ ਪਾ ਲਿਆ। ਆਹ ਸਾਹਮਣੇ ਚੜਦੀ ਰਾਏ ਧਰਾਣੇ ਵਾਲਾ ਮੇਰੇ ਵੀ ਉਸ ਵੇਲੇ ਰੇਡ ਪਾ ਰਿਹਾ। ਦੇਖਾਂਗੇ ਚਾਰ ਜਾਫੀਏ ਤੋਂ ਢੋਡੇ ਵਾਲਾ ਹਾਲੇ ਕਹਿੰਦਾ ਪਿੱਛੇ ਆ, ਪਰ ਨੰਬਰ ਰੇਡਰ ਦਾ।
ਤੇ ਢੋਡੇ ਵਾਲਾ ਤੇ ਢੋਡੇ ਵਾਲਾ ਵੀ ਪਿੱਛੇ ਪਿੱਛੇ ਭੱਜਿਆ ਜਾਂਦਾ ਬੁਲਟ ਦੇ, ਆਓ ਸੰਗਰੂਰ ਟਪਾ ਕੇ ਲੈ ਗਿਆ ਮੀਰਪੁਰੀਆ ਏਕਮ। ਬੁਲਟ ਨੂੰ ਆਪਣੇ ਪਿੰਡ ਦੀ ਫਿਰਨੀ ਕੋਲੇ ਲਈ ਫਿਰਦਾ। ਓਏ ਮੋੜੋ ਜੇ ਮੋੜਿਆ ਜਾਂਦਾ, ਓ ਰੋਕੋ ਜੇ ਰੋਕਿਆ ਜਾਂਦਾ। ਪਾ ਕੌਡੀ ਆਓ ਗੱਭਰੂਆ।
ਹਾਂਜੀ, ਹੈਲੋ, ਬਿੱਲੇ ਵਾਲਾ ਇਹ ਵੀ ਰੀਪਲੇ ਮੰਗਿਆ ਗਿਆ ਜੀ ਬਿੱਲੇ ਵੱਲੋਂ।
ਬਿੱਲੇ ਵੱਲੋਂ ਵੀ ਅਮਨੀ ਧੂੜ ਨੋਟ ਕਰ ਲਿਓ, ਉਧਰੋਂ ਵੀ ਰੀਪਲੇ ਮੰਗਿਆ ਗਿਆ। ਉਹ ਸਾਹਮਣੇ KABADDI,
ਸਾਈਡ ਤੇ ਜਿਹੜੇ ਗਰਾਊਂਡ 'ਚ ਵਾਧੂ ਆ, ਸਾਈਡ ਤੇ ਹੋ ਜਾਓ, ਬੇਨਤੀ ਹੈ। ਸਮਾਣੇ ਵਾਲਾ ਬਣੀ ਤੇ ਦੂਜੇ ਪਾਸੇ ਯਾਰੀ ਹੈ, ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਰੇਡਰ ਦਾ। ਚੱਲ ਵੇ ਚਰਨੀਆਂ, ਜੇ ਬੁਲਟ ਘਰੇ ਲੈ ਕੇ ਜਾਣਾ, ਜੇ ਬੱਲਾਂ ਦੇ ਬੁਲਟ ਦਾ ਆਓ ਪਿੰਡ ਦੀ ਫਿਰਨੀ ਤੇ ਗੇੜਾ ਦੇਣਾ, ਆਓ ਜੇ ਤੇਲ ਕੌਲਿਆਂ ਤੇ ਚਮਾਉਣਾ, ਤਾਂ ਰੇਡਾਂ ਸਖਤ ਪਾਉਣੀਆਂ ਪੈਣਗੀਆਂ, ਤਾਂ ਰੇਡਾਂ ਜ਼ੋਰ ਨਾਲ ਪਾਉਣੀਆਂ ਪੈਣਗੀਆਂ। ਉਹ ਬੁਲਟ ਗਰਾਊਂਡ ਤੋਂ ਉਹ ਕਹਿੰਦੇ ਵੀਹ ਕਰਮਾਂ ਤੇ ਖੜਿਆ, ਉਹਨਾਂ ਕੋਲ ਪਹੁੰਚਣ ਵਾਸਤੇ ਬਾਹਲਾ ਹੀ ਜ਼ੋਰ ਲਾਉਣਾ ਪੈਣਾ। ਉਹ ਸਵਰਨਿਆ, ਬਾਹਲਾ ਹੀ ਜ਼ੋਰ ਲਾਉਣਾ ਪੈਣਾ।
ਆਓ ਮੈਂ ਕਹਿੰਦਾ ਵੀ ਸਾਰਾ ਹੀ ਜ਼ੋਰ ਲਾਉਣਾ ਪੈਣਾ, ਵੀਹ ਕਦਮਾਂ ਤੇ ਬੁਲਟ ਖੜਿਆ, ਆਹ ਸਾਰਾ ਜ਼ੋਰ ਲੱਗ ਜਾਣਾ ਮੇਰੇ ਮਿੱਤਰੋ। ਆਹ ਸਾਹਮਣੇ KABADDI ਇੰਦਰਜੀਤ ਸਿੰਘ ਬਦੀ ਸਮਾਣੇ ਵਾਲਾ ਪਾਉਣ ਲਈ ਵਧਿਆ ਹੋਇਆ, ਪਰ ਮੀਰਪੁਰੀ ਅੱਜ ਤੇ ਆਈ ਤੇ ਆਇਆ ਫਿਰਦਾ ਮੁੰਡਾ।
ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਤੇ ਉਹਨੇ ਕਹਿੰਦੇ ਚਾਰ ਠੋਕ ਤੇ ਇਧਰੋਂ ਦੋ ਦੋ ਤਿੰਨ ਤਿੰਨ ਜਿਹੜਾ ਫੈਸਲਾ ਆ ਰੀਪਲੇ ਦਾ,
ਆ ਵੀ ਰੀਪਲੇ।
ਆ ਰੀਪਲੇ ਦਾ ਫੈਸਲਾ ਹੈ ਪਹਿਲਾਂ ਵਾਲੇ ਦਾ। ਬਿੰਦੇ ਬਿੰਦੇ ਰੀਪਲੇ ਮੰਗੇ ਜਾ ਰਹੇ ਆ, ਢਾਈ ਢਾਈ ਸਵਾ ਸਵਾ ਦੋ ਦੋ ਲੱਖ ਦੇ ਬੁਲਟ ਹੈ, ਐਵੇਂ ਨਹੀਂ। ਅੱਜ ਕਈਆਂ ਦਾ ਸ਼ਰਾਬੀਆਂ ਦਾ ਕੁਲਦੀਪ ਗੁੱਜਰ ਜੀ ਕਰਦਾ ਹੋਣਾ, ਜੇ ਆਪਾਂ ਕੌਡੀ ਖੇਡਦੇ ਹੁੰਦੇ ਬੱਲਾਂ ਦੇ ਕੱਪ ਤੋਂ ਬੁਲਟ ਲੈ ਜਾਂਦੇ ਜਿੱਤ ਕੇ, ਪਰ ਇਹਦਾ ਜ਼ੋਰ ਤੋਂ ਬਾਰੇ ਆ ਰਹੇ ਨੇ ਕਿ ਦੁੱਧ ਥਾਂ ਪਾਣੀ ਵਿੱਚ ਮਧਾਣੀ, ਮੱਖਣੀ ਕਿੱਥੋਂ ਆਊ, ਅਧੀਆ ਪੀ ਕੇ ਖੇਡੂ ਜਿਹੜਾ ਆਪੇ ਲੱਤ ਤੜਵਾਊ। ਅੱਜ ਜਿਹਦੇ ਪੱਟਾਂ ਵਿੱਚ ਜ਼ੋਰ ਹੈ ਸੰਧੂਆ, ਬੱਲਾਂ ਤੋਂ ਤਾਂ ਉਹੀ ਬੁਲਟ ਜਿੱਤ ਕੇ ਜਾਊ।
ਆਓ ਜਿਹਦੇ ਪੱਟਾਂ ਵਿੱਚ ਜ਼ੋਰ ਹੈ ਸੰਧੂਆ, ਆ ਗੁੱਜਰਾਂ ਦੇ ਕੱਪ ਦਾ ਬੁਲਟ ਤਾਂ ਉਹੀਓ ਜਿੱਤ ਕੇ ਜਾਊ। ਲਵੀ ਕੁਲਦੀਪ ਸਿਆ, ਮੁਬਾਰਕਬਾਦ ਆ ਤੁਹਾਡੇ ਕੱਪ ਤੇ। ਆ ਵੇਖੋ ਜਿਹੜਾ ਫਾਈਨਲ ਹੋਣਾ ਚਾਹੀਦਾ ਸੀ ਉਹ ਫਾਈਨਲ ਖੇਡਿਆ ਜਾ ਰਿਹਾ ਹੈ। ਜਿਹੜਾ ਪਹਿਲਾ ਹੋਲਡ ਵਾਲਾ ਨੰਬਰ ਸੀ ਸਭ ਤੋਂ ਪਹਿਲਾਂ ਬਿੱਲੇ ਵਾਲਾ, ਉਹ ਜਾਫੀ ਨੂੰ ਦਿੱਤਾ ਗਿਆ ਜੀ ਪੁਆਇੰਟ ਬਿੱਲੇ ਦਾ।
ਤਿੰਨ ਹੋ ਗਏ,
ਨੋਟ ਕਰਿਓ, ਪੁਆਇੰਟ ਬਿੱਲੇ ਦਾ।
ਤਿੰਨ ਤਿੰਨ ਹੋ ਗਏ ਬਿੱਲੇ ਦੇ, ਤਿੰਨ ਹੋ ਗਏ। ਪਹਿਲਾ ਹੋਲਡ ਬਿੱਲੇ ਦਾ ਤੇ ਹੁਣ ਦੂਜਾ ਦੱਸੋ ਛੇਤੀ। ਚਾਰ ਮੀਰਪੁਰੀਏ ਦੇ ਤੇ ਤਿੰਨ ਬਿੱਲੇ ਢੋਡਿਆਂ ਵਾਲੇ ਦੇ। ਮੀਰਪੁਰੀਏ ਸੰਭਲ ਕੇ ਜਾਈਓ, ਕਿਤੇ ਘਰੋਂ ਨਾ ਬੁਲਟ ਖੋ ਲਿਆਵੇ ਤੇਰਾ, ਘਰੋਂ ਨਾ ਬੁਲਟ ਖੋ ਲਿਆਵੇ ਓਏ ਮੁੰਡਿਆ, ਜ਼ੋਰ ਲਾਉਣਾ ਪੈਣਾ।
ਆਹ ਜ਼ੋਰ ਲਾਉਣਾ ਪੈਣਾ, ਜ਼ੋਰ ਲਾਉਣਾ ਪੈਣਾ। ਮਨੀ ਹਟ ਜੋ ਪਿੱਛੇ, ਜੇ ਡਿਸੀਜਨ ਨਹੀਂ ਦਿੱਤਾ ਬਾਅਦ ਚ ਦੇਣਾ। ਆਹ ਰੇਡ ਪੈਣ ਦਿਓ, ਮੈਚ ਕੰਟੀਨਿਊ ਚੱਲਣ ਦਿਓ।
ਮੈਚ ਕੰਟੀਨਿਊ ਚੱਲਣ ਦੇ। ਦੁਨੀਆ ਦੀ ਅੱਖਾਂ ਕੁਲਦੀਪ ਸਿਆਂ ਅੱਜ ਤੇਰੇ ਕੱਪ ਤੇ ਲੱਗੀ ਐ। ਸਾਰੀ ਦੁਨੀਆ ਨੂੰ ਇੰਤਜ਼ਾਰ ਸੀਗਾ ਅੱਜ ਦੀ ਉੱਨੀ ਤਰੀਕ ਦਾ ਸੁਪਰ ਫਾਈਨਲ ਮੈਚ ਬੱਲਾਂ ਦੇ ਕੱਪ ਦਾ ਖੇਡਿਆ ਜਾ ਰਿਹਾ ਹੈ। ਬੈਸਟਾਂ ਨੂੰ
ਬੁਲਟ ਸਵਾ ਸਵਾ ਦੋ ਦੋ ਲੱਖ ਦੇ। ਆਓ ਇੱਕ ਪਾਸੇ ਅੰਮ੍ਰਿਤ ਤੇ ਦੂਜੇ ਪਾਸੇ ਰਾਏ ਧਰਾਣੇ ਵਾਲਾ। ਓਏ ਚਰਨੀਆਂ ਓਏ, ਤੇਰੇ ਬੁਲਟ ਦੀ ਹਵਾ ਕੱਢਣ ਲੱਗਿਆ ਹੋਇਆ ਮੁੰਡਾ। ਆਓ ਵੇਖਾਂਗੇ, ਇੱਕ ਪਾਸੇ ਅੰਮ੍ਰਿਤ ਬਰਸਾਲਪੁਰੀਆ ਓਏ ਕੈਨੇਡਾ ਵਾਲਾ, ਉਹ ਦੂਜੇ ਪਾਸੇ ਰਾਏ ਧਰਾਣੇ ਵਾਲਾ। ਉਹ ਕਹਿੰਦਾ ਬੁਲਟ ਮੈਂ ਲੈ ਕੇ ਜਾਣਾ, ਉਹ ਕਹਿੰਦਾ ਹਲੇ ਉਰੇ ਖੜਾ ਦੇ, ਤੇਰਾ ਬਣੀ ਸਮਾਣੇ ਨਾਲ ਮੁਕਾਬਲਾ ਕਰਾਉਣਾ। ਉਹ ਬਣੀ ਸਮਾਣੇ ਨਾਲ ਤੇਰਾ ਮੁਕਾਬਲਾ ਕਰਾਉਣਾ। ਉਹ ਜੱਫਾ ਠੋਕਦਾ ਛੇੜ ਕਹਾਣੀ ਸਵਰਨਿਆ।
ਜੱਫਾ ਕਾਦਾ, ਮੁੰਡੇ ਨੇ ਜੂੜੇ ਲਾਤਾ ਮੇਰੇ ਵੀਰੋ, ਐਨ ਫਾਈਵੀ ਗੋਲ ਦਾ ਪੱਕਾ ਜੋੜ ਲਾਤਾ, ਪਰ ਸਾਹਮਣੇ ਬਦੀ ਸਮਾਣੇ ਵਾਲਾ ਲਵੀ ਮੀਰਪੁਰੀਆ।
ਸਾਡੇ ਸਾਡੇ ਮੌਂਟੀ ਗੁੱਜਰ ਵੱਲੋਂ ਅਗਲੇ ਸਾਲ ਐਲਾਨ ਕਰ ਦਿੱਤਾ ਕਿ ਜਿੰਨਾ ਨਾਮ ਪਹਿਲਾਂ ਹੋਊਗਾ ਉਹ ਉਹਦੇ ਵੱਲੋਂ ਦਿੱਤਾ ਜਾਣਾ ਹੈ।
ਹਾਲੇ ਕੋਈ
ਆਓ ਸਮਾਣੇ ਵਾਲਾ ਬਣੀ ਰੇਡ ਪਾਇਆ, ਸਾਹਮਣੇ KABADDI ਪਾਉਣ ਦੇ ਲਈ ਮਨੌਲੀ ਵਾਲਾ ਹੈਪੀ ਢੋਡਿਆਂ ਵਾਲਿਆ, ਇੱਕ ਜੱਫਾ ਘਟਦਾ ਓਏ ਤੇਰਾ, ਏਕਮ ਤੋਂ ਇੱਕ ਜੱਫਾ ਘਟਦਾ। ਆਓ ਵੇਖਾਂਗੇ ਢੋਡਿਆਂ ਵਾਲਾ ਬਿੱਲਾ, ਪਰ ਦੂਜੇ ਪਾਸੇ ਮਨੌਲੀ ਵਾਲਾ ਥੱਪੜਾਂ ਦਾ ਖੜਕਾ ਖੜਕਾ ਦੜਕਾ। ਅੱਜ ਬੱਲਾਂ ਦੇ ਕੱਪ ਦਾ ਵੱਖਰਾ ਨਜ਼ਾਰਾ ਮੈਂ ਕਰੋ ਕਰੋ।
ਆ ਵੱਖਰਾ ਨਜ਼ਾਰਾ, ਵੱਖਰਾ ਨਜ਼ਾਰਾ
ਹੈਲੋ, ਜਿਹੜਾ ਜਿਹੜਾ ਬਣੀ ਵਾਲਾ ਹੋਲਡ ਸੀ ਉੱਥੇ ਨੰਬਰ ਉਹ ਬਣੀ ਸਮਾਣੇ ਦਾ। ਜਿਹੜਾ ਚਰਨੀ ਨੇ ਹੋਲਡ ਮੰਗਿਆ ਸੀ ਨੰਬਰ ਉਹ ਪਰਲੀ ਸਾਈਡ ਤੋਂ, ਉਹ ਚਰਨੀ ਰਾਏ ਤਰਾਣੇ ਦਾ। ਚਰਨੀ ਰਾਏ ਤਰਾਣੇ ਦਾ ਜਿਹੜਾ ਚਰਨੀ ਵਾਲਾ ਨੰਬਰ ਸੀਗਾ, ਜਿਹੜਾ ਬਣੀ ਸਮਾਣੇ ਵਾਲਾ ਹੋਲਡ ਸੀਗਾ ਉਹ ਬਣੀ ਦਾ। ਤੇ ਮੁਕਾਬਲਾ ਸ਼ੁਰੂ, ਤੇ ਮੁਕਾਬਲਾ ਤੇ
ਸ਼ੁਰੂ। ਆ ਵੀ ਬਣੀ KABADDI, ਪਾ ਵੀ ਬਣੀ। ਚਲੋ ਵੀ ਮੁੰਡਿਓ, ਹੋ ਜਾਓ ਸ਼ੁਰੂ। ਹੋ ਸਾਹਮਣੇ KABADDI ਮੇਰੇ ਵੀਰੋ ਸਮਾਣੇ ਵਾਲੇ ਬਣੀ ਦੀ ਪੈ ਗਈ ਹੈ।
ਇੱਕ ਸਮਾਣੇ ਵਾਲਾ ਬਣੀ KABADDI ਪਾ ਰਿਹਾ। ਆ ਜਿਹੜੇ ਇੱਥੇ ਖੜੇ ਨੇ ਖਿਡਾਰੀ, ਜੇ ਕੋਈ ਨੰਬਰ ਇੱਥੇ ਤੁਹਾਡੇ ਵਿੱਚ ਵੱਜਣ ਕਰਕੇ ਹੋਲਡ ਮੰਗਿਆ ਗਿਆ ਤਾਂ ਨਹੀਂ ਦਿੱਤਾ ਜਾਣਾ। ਆਓ ਇੱਕ ਪਾਸੇ ਮੀਰਪੁਰੀਆ, ਉਹ ਬੱਲੇ ਉਹ ਬੱਲੇ, ਉਹ ਖੜਕਾ, ਉਹ ਦੜਕਾ, ਉਹ ਬੁਲਟ, ਉਹ ਚਾਬੀਆਂ, ਉਹ ਕਿੱਕਾਂ, ਉਹ ਕੌਲਿਆਂ ਤੇ ਤੇਲ, ਉਹ ਖੜਕਾ ਦੜਕਾ ਓਏ, ਉਹ ਖੜਕਾ ਦੜਕਾ। ਨੰਬਰ ਸਮਾਣੇ ਵਾਲੇ ਦਾ, ਨੰਬਰ ਸਮਾਣੇ ਵਾਲੇ ਦਾ।
ਜੇ ਸਵਾਦ ਆਇਆ ਦਰਸ਼ਕੋ, ਆਹ ਨੰਬਰ ਵੀ ਕੱਢ ਕੇ ਤਾੜੀ ਮਾਰ ਕੇ ਦੱਸੋ ਜਰਾ।
ਸੰਧੂਆ
ਆਹ ਦੁਨੀਆ ਦੇ ਚਿੱਤ ਖੁਸ਼ ਹੋ ਗਿਆ, ਦੁਨੀਆ ਦਾ ਚਿੱਤ ਖੁਸ਼ ਹੋ ਕਰਤਾ ਮੁੰਡਿਆਂ ਨੇ। ਆਹ ਸਾਹਮਣੇ ਚੜ੍ਹਦੀ ਇਸ ਵੇਲੇ ਰਾਜ ਧਰਾਣੇ ਵਾਲਾ KABADDI ਪਾ ਰਿਹਾ ਆ ਅਰਸ਼ ਬਰਸਾਲਪੁਰੀਆ ਰਿੰਕੂ ਪਟਵਾਰੀ ਵੱਲੋਂ ਪੰਜ ਸੌ
ਇਹ ਜੱਫਾ ਨਹੀਂ ਲਾਇਆ ਇਹਨੇ, ਇਹਨੇ ਬਣੀ ਸਮਾਣੇ ਦਾ ਬੁਲਟ ਪੱਕਾ ਕੀਤਾ। ਇਹ ਜੱਫਾ ਨਹੀਂ ਲਾਇਆ, ਇਹ ਬਣੀ ਸਮਾਣੇ ਦਾ ਬੁਲਟ ਉਹ ਸੰਧੂਆ ਪੱਕਾ ਕੀਤਾ ਮੁੰਡੇ ਨੇ। ਛੇੜ ਕਹਾਣੀ।
ਨਵੀਂ ਸਮਾਣੇ ਵਾਲਿਆ ਤੇਰਾ ਰਸਤਾ ਪੱਧਰਾ ਕੀਤਾ ਮੁੰਡੇ ਨੇ, ਆ ਤੇਰਾ ਰਸਤਾ ਪੱਧਰਾ ਕਰ ਦਿੱਤਾ ਸੁਨੀਲ। ਧਮਤਾਨ ਸਾਹਿਬ ਵਾਲਾ KABADDI ਪਾ ਰਿਹਾ ਮੀਰਪੁਰੀਆ ਫੇਰ, ਆਹ ਦੇਖੋ ਮੀਰਪੁਰੀਆ, ਪਰ ਦੂਸਰੇ ਬੰਨੇ ਸੁਨੀਲ ਹਰਿਆਣੇ ਵਾਲਾ ਭੱਜ ਗਿਆ ਮੇਰੇ ਵੀਰੋ।
ਇਹ ਫੇਰ ਮੀਰਪੁਰੀਆ। ਸਾਡੇ ਰਿੰਕੂ ਪਟਵਾਰੀ ਵੱਲੋਂ ਅਰਸ਼ ਦੇ ਜੱਫੇ ਦਾ ਕਾਰੋਬਾਰ ਛੇ ਸੌ ਰੁਪਇਆ ਫੜ ਲੈ। ਸਾਹਮਣੇ ਵੇਖਾਂਗੇ ਹੈਪੀ ਮਨੌਲੀ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਬਿੱਲੇ ਵਰਗੇ ਖੜਿਆ, ਅਰਸ਼ ਖੜਾ, ਅਮਰਤ ਖੜਾ, ਤਾਊ ਵਰਗੇ ਚਾਰ। ਓ ਬੱਲੇ, ਓ ਬੱਲੇ, ਓ ਖੜਕਾ, ਓ ਦੜਕਾ, ਓ ਬੁਲਟਾਂ ਦੀ ਲੜਾਈ, ਓ ਖੜਕਾ ਦੜਕਾ, ਓ ਬੱਲੇ ਬੱਲੇ ਹੋ ਗਈ ਮਿੱਤਰੋ। ਓ ਮਨੌਲੀ ਵਾਲਾ ਭਲਵਾਨ ਭੱਜ ਗਿਆ। ਆ ਐ ਨਾ ਕਰ ਕਹਿੰਦਾ ਚੰਦਰਿਆ, ਐ ਨਾ ਕਰ, ਐ ਨਾ ਕਰ ਓਏ ਚੰਦਰਿਆ, ਐ ਨਾ ਕਰ, ਆ ਜਾ ਉੱਥੇ।
ਓ ਐ ਨਾ ਕਰੋ ਚੰਦਰਿਆ, ਕਹਿੰਦਾ ਜੇ ਮਾਰਦੀਆਂ ਦੀਆਂ ਪੋਲੀਆਂ ਜਾਂ ਮਾਰ ਲਿਆ ਕਰ। ਹੈਪੀ ਆ ਮਨੌਲੀ ਵਾਲਾ, ਆ ਢੋਡੇ ਵਾਲਾ ਬਿੱਲਾ ਸਰੀ ਸ਼ਹਿਰ ਤੋਂ ਆਇਆ ਹੋਇਆ ਹੁਣ KABADDI ਪਾਉਣ ਦੇ ਲਈ। ਆ ਮੁੰਡਾ ਅੱਜ ਬੁਲਟ ਜਿੱਤਣ ਨੂੰ ਫਿਰਦਾ ਸੰਧੂਆ।
ਓਏ ਬੁਲਟ ਜਿੱਤਣ ਨੂੰ ਫਿਰਦਾ ਸਮਾਣੇ ਵਾਲਾ, ਉਹ ਲੈ ਗਿਆ ਧੱਕ ਕੇ, ਪੰਜਵਾਂ ਠੋਕਤਾ। ਆਓ ਇੱਕ ਮੀਰਪੁਰੀਏ ਨੇ ਪੰਜਵਾਂ ਠੋਕਤਾ, ਇਹਦੇ ਬੁਲਟ ਦਾ ਰਾਹ ਪੱਧਰਾ ਕਰਤਾ ਓ ਸੰਧੂਆ, ਇਹਦੇ ਬੁਲਟ ਦਾ ਰਾਹ ਪੱਧਰਾ ਕਰਤਾ।
ਹੁਣ ਇਹਦੇ ਵਾਲਾ ਰਾਹ ਪੱਧਰਾ, ਉਹ ਚੜਦੀ ਰਾਹ ਧਰਾਣੇ ਵਾਲਿਆ ਸੋਚ ਸਮਝ ਕੇ ਪਾਉਣੀ ਪੈਣੀ ਐ। ਉਹ ਢੋਡੇ ਵਾਲਿਆ ਤੈਨੂੰ ਵੀ, ਉਹ ਤੈਨੂੰ ਵੀ, ਉਹ ਤੈਨੂੰ ਵੀ, ਪਰ ਅਰਸ਼ ਦੇਖਦੇ ਆ ਹੁਣ ਚੜਦੀ ਤੇ ਅਰਸ਼। ਇਹ ਵੀ ਬਾਹਲਾ ਭੈੜਾ, ਬਾਹਲਾ ਭੈੜਾ,
ਏ ਬੱਲੇ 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 ਬੱਲੇ, ਅਰਸ਼ ਕਹਿੰਦਾ ਕਿ, ਅਰਸ਼ ਕਹਿੰਦਾ ਕਿ ਬਣੀ ਸਮਾਣੇ ਵਾਲਿਆ ਓਏ ਫਿਕਰ ਨਾ ਕਰ, ਤੈਨੂੰ ਜੱਫਾ ਲੱਗ ਗਿਆ, ਆ ਤੇਰੇ ਬੁਲਟ ਦਾ ਰਾਹ ਪੱਧਰਾ ਮੈਂ ਕਰਤਾ, ਆ ਤੇਰੇ ਬੁਲਟ ਦਾ ਰਾਹ ਪੱਧਰਾ ਮੈਂ ਕਰਤਾ।
ਬਾਹਲਾ ਭੈੜਾ, ਬਾਹਲਾ ਭੈੜਾ। ਓਏ ਆਉਂਦਾ ਸਵਾਲ ਕੁਲਦੀਪ ਸਿਆ, ਉਹ ਕੀ ਹੋਈ ਜਾਂਦਾ ਸੰਧੂ ਅੱਜ ਬੱਲਾਂ 'ਚ, ਆਓ ਸਿਰਾ ਹੋਈ ਜਾਂਦਾ, ਆਓ ਸਿਰਾ।
ਤੇ ਬੁਲਟ ਦੇ ਪਟਾਕੇ। ਆਓ ਮੀਰਪੁਰੀਆ ਇੱਕ ਪਾਸੇ ਵੇਖਾਂਗੇ ਧਮਤਾਨ ਸਾਹਿਬ ਵਾਲਾ ਨੰਬਰ ਰੇਡਰ ਦਾ, ਤੇ ਰਿੰਕੂ ਪਟਵਾਰੀ ਵੱਲੋਂ ਅਰਸ਼ ਦੇ ਦੂਜੇ ਜੱਫੇ ਤੇ ਫੇਰ ਵੱਡੇ ਮਾਣ, ਫੇਰ ਵੱਡੇ ਸਤਿਕਾਰ। ਛੇੜ ਕਹਾਣੀ।
ਹਾਂ ਫੇਰ ਵੱਡੇ ਬਣ ਹੈਪੀ ਆ ਗਿਆ ਮਨੌਲੀ ਵਾਲਾ। ਹੋ ਸਾਹਮਣੇ ਤਾਊ, ਤਾਊ ਵੀ ਅੱਜ ਐਨ ਸਿਰਾ ਕਰਵਾ ਰਿਹਾ, ਬਿੱਲਾ ਵੀ ਗੱਲਾਂ ਟਿਕਾਣੇ ਲਾ ਰਿਹਾ। ਹੁਣ ਨਾਲ ਅਰਸ਼ ਨਾਲ ਅਮਰਤ। ਹੋ ਦੇਖੋ ਹੈਪੀ ਮਨੌਲੀ ਵਾਲਾ, ਹੈਪੀ ਵੀ ਸੰਧੂਆ ਹਾਲੇ ਕੁਝ ਨਹੀਂ ਕਹਿ ਸਕਦੇ।
ਇਹ ਵੀ ਇਹ ਵੀ ਕਿੱਕਾਂ ਮਾਰਦਾ ਬੁੱਟ ਦੀਆਂ, ਲੰਘ ਜਾ ਮਾਰਦਾ ਸੀ, ਮਤਲਬ ਉਹਨੇ ਬੈਕ ਮਾਰਿਆ ਹੋਣਾ। ਆਓ ਸਾਹਮਣੇ KABADDI ਪਾਉਣ ਦੇ ਲਈ ਇੱਕ ਪਾਸੇ ਸਮਾਣੇ ਵਾਲਾ ਬਣੀ, ਅੱਗੇ ਵੱਲ ਵਾਧਾ ਹੋਇਆ, ਉਹ ਬੱਲੇ ਬੱਲੇ ਹੋ ਗਈ, ਓਏ ਖੜਕਾ ਦੜਕਾ, ਉਹ ਦੁਨੀਆ ਹਿੱਲ ਗਈ, ਉਹ ਬੱਲਾਂ ਦੀ ਧਰਤੀ ਦੇ ਬੱਬਰ ਸ਼ੇਰ ਭਿੜ ਗਏ ਓਏ, ਬੱਬਰ ਸ਼ੇਰ ਭਿੜ ਗਏ। ਉੱਠੋ ਏ ਜਵਾਨੋ, ਉੱਠੋ ਗਿਰਾ, ਅੱਜ ਬੁਲਟ ਕਿੱਧਰ ਨੂੰ ਜਾਊ ਵੇਖਾਂਗੇ, ਕਿਹੜਾ ਕਿੱਧਰ ਨੂੰ ਜਾਊ ਵੇਖਾਂਗੇ, ਸਮਾਂ ਦੱਸੂ ਮੀਰਪੁਰੀਏ। ਉੱਠੋ ਏ ਮੁੰਡਿਆ, ਉੱਠੋ ਏ ਗੱਭਰੂਆ।
ਬਾਕੀ ਸੱਚ ਕਿਹਾ ਸੀ ਕਿ ਬੁਲਟ ਖੜੇ ਤਾਂ ਵੀਹ ਕੁ ਕਦਮਾਂ ਤੇ ਹੈ, ਪਰ ਇਹਨਾਂ ਨੂੰ ਜਿੱਤਣ ਲਈ, ਉੱਥੇ ਜਾਣ ਲਈ ਆਹ ਸਾਰਾ ਜ਼ੋਰ ਲੱਗ ਜਾਣਾ, ਉਹ ਸਾਰੇ ਹੀ ਜ਼ੋਰ ਲੱਗ ਜਾਣਾ। ਆਹ ਦੇਖੋ, ਸਾਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਮੇਰੇ ਮਿੱਤਰੋ, ਐਨ ਗੱਲਾਂ ਟਿਕਾਣੇ ਐ। ਹੈਪੀ ਦੀ KABADDI, ਚਾਰ ਜਾਫੀ ਤਿਆਰ, ਹੋ ਢੋਡਿਆਂ ਵਾਲਾ ਬਿੱਲਾ ਤੇ ਹੁਣ ਡਬਲ ਟੱਚ।
ਏ ਡਬਲ ਟੱਚ, ਕਿਉਂਕਿ ਸੰਧੂਆ ਆ KABADDI ਕੱਪ ਕਰਵਾਉਣ ਲਈ ਕੁਲਦੀਪ ਗੁੱਜਰਾਂ ਨੇ ਵੀ ਬਾਈਆਂ ਨੇ ਸਾਰੇ ਹੀ ਜ਼ੋਰ ਲਾਤਾ, ਸਾਰੇ ਹੀ ਜ਼ੋਰ ਲਾਤਾ ਤੇ ਖਿਡਾਰੀਆਂ ਨੂੰ ਵੀ ਸਾਰੇ ਹੀ ਜ਼ੋਰ ਲਾਉਣਾ ਪੈਣਾ। ਅੱਜ ਬੁਲਟ ਜਿੱਤਣ ਵਾਸਤੇ ਸਾਰੇ ਹੀ ਜ਼ੋਰ ਲਾਉਣਾ ਪੈਣਾ। ਸਾਹਮਣੇ ਸੁਨੀਲ ਧਮਤਾਨ ਸਾਹਿਬ ਦਾ, ਬੱਲੇ ਬੱਲੇ, ਉਹ ਮੁੰਡਾ ਬੁਲਟ ਦੀ ਕਾਪੀ ਉਹ ਡੀਟੀਓ ਦਫ਼ਤਰ ਚ ਲਈ ਫਿਰਦਾ ਓਏ, ਉਹ ਮੁੰਡਾ ਬੁਲਟ ਦੀ ਕਾਪੀ ਡੀਟੀਓ ਦਫ਼ਤਰ ਚ ਲਈ ਫਿਰਦਾ। ਏ ਆ ਪਰ ਨੰਬਰ ਆ ਰੇਡਰ ਦਾ, ਹਾਲੇ ਸਾਈਨ ਨਹੀਂ ਹੋਏ ਡੀਟੀਓ ਦੇ, ਹਾਲੇ ਕਾਪੀ ਪੈਂਡਿੰਗ ਪਈ ਹੈ, ਛੇੜ ਕਹਾਣੀ
ਹੋ ਪੈਂਡਿੰਗ ਪਈ ਆ। ਦੇਖੋ, ਇਹ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਉਹ ਖੱਪਣਾ ਪੈਂਦਾ, ਮਿੱਟੀ ਵਰਗਾ ਹੋਣਾ ਪੈਂਦਾ। ਆ ਤਾਕ ਤੇ ਜਾ ਕੇ ਬੁਲਟ ਜਿੱਤੇ ਜਾਂਦੇ ਆ ਮੇਰੇ ਵੀਰਿਓ। ਆ ਦੇਖੋ,
ਵੇਖੋ, ਪਰ ਨੰਬਰ ਰੇਡਰ ਦਾ। ਚੱਲ ਓਏ ਸਮਾਣੇ ਵਾਲਿਆ, ਆਓ ਚੱਲ ਓਏ ਬਣੀ, ਇੱਕ ਮਾਹ ਬਹਿ ਗਿਆ, ਇੱਕ ਮਾਹ ਬਹਿ ਗਿਆ ਓਏ, ਤੇਰੇ ਸਾਹਮਣੇ ਹੁਣ ਤਾਊਰ ਹੀ ਖੜਿਆ ਤੇਰੇ ਸਾਹਮਣੇ ਹੁਣ। ਆਓ ਕਹਿੰਦੇ ਆਓ ਬਣੀ, ਸਭ ਇੱਕ ਪਾਸੇ ਮਨੀ ਹੈ ਤੇ ਦੂਜੇ ਪਾਸੇ ਬਣੀ ਹੈ, ਨੰਬਰ ਰੇਡਰ ਦਾ ਤੇ ਮੈਚ ਸਮਾਪਤ ਹੈ। ਆਓ ਮੁੰਡੇ ਨੇ ਬੁਲਟ ਅੰਦਰ ਵਾੜ ਕੇ ਤੌਲਿਆਂ ਕੌਲਿਆਂ ਤੇ ਤੇਲ ਚੋ ਕੇ ਮੀਰਪੁਰੀਏ ਏਕਮ ਨੇ ਆਪਣੇ ਅੰਦਰ ਵਾੜ ਕੇ ਕੁੰਡਾ ਲਾ ਲਿਆ, ਧੜਕੇ ਢੋਲ ਵਜਾਵਾਂਗੇ, ਕਹਿੰਦਾ ਢੋਲ ਵਜਾਵਾਂਗੇ।
ਇਹਦੀ ਮਾਤਾ ਨੇ ਕੌਲਿਆਂ ਤੇ ਤੇਲ ਚੋਤਾ। ਜੇ ਮੈਚ ਵਧੀਆ ਲੱਗਿਆ ਬਈ ਦੱਸੋ ਜਰਾ ਕਿੱਦਾਂ।
ਅੱਜ ਦੇ ਹੈਲੋ, ਅੱਜ ਦੇ KABADDI ਕੱਪ ਦਾ ਰਿਜ਼ਲਟ ਆ ਜਿਹੜਾ ਧਨੌਰੀ ਦੇ ਨੰਬਰ ਆਏ ਸਾਢੇ ਇੱਕੀ, ਬਰਸਾਲਪੁਰ ਦੇ ਨੰਬਰ ਸਤਾਈ, ਬਰਸਾਲਪੁਰ ਸਤਾਈ, ਧਨੌਰੀ ਸਾਢੇ ਇੱਕੀ।
ਕੁਲਦੀਪ ਸਿੰਘ ਦੇਖ।
ਬਰਸਾਲਪੁਰ ਫਸਟ ਹੈ, ਧਨੌਰੀ ਸੈਕੰਡ ਹੈ। ਬੈਠ ਜਾਫੀ ਆਓ ਕਹਿੰਦੇ ਇੱਕ ਮੀਰਪੁਰੀਆ ਸੁਖਮਨ ਦਾ ਕਰਾਈ ਤੇ ਬੈਟ ਰੇਡਰ ਦੱਸਿਓਗੇ ਨਾ। ਆਓ ਬੈਟ ਰੇਡਰ ਮਣੀ ਸੁਣਾਓ, ਆਓ ਮਣੀ ਸੁਣਾਓ, ਬੈਟ ਰੇਡਰ ਕਾਪੀ ਦੇ ਸਾਨੂੰ ਦਿਖਾਓ। ਚੌਦਾਂ ਕੌਡੀਆਂ ਗਿਆਰਾਂ ਨੰਬਰ, ਚੌਦਾਂ ਕੌਡੀਆਂ ਗਿਆਰਾਂ ਨੰਬਰ, ਜਿਹਦੇ ਬੁਲਟ ਦੇ ਰਾਹ ਅਰਸ ਬਰਸਾਲਪੁਰੀਏ ਨੇ ਪੱਧਰੇ ਕੀਤੇ, ਉਹ ਕੌਣ ਹੈ? ਕਹਿੰਦੇ ਅਰਸ ਬਰਸਾਲਪੁਰੀਏ ਨੇ ਦੋ ਜੱਫੇ ਲਾਏ ਚਰਨੀ ਰਾਇਤ ਰਾਣੇ ਨੂੰ, ਤਾਂ ਬਣੀ ਸਮਾਣੇ ਵਾਲਾ ਚੌਦਾਂ ਕੌਡੀਆਂ ਪਾ ਕੇ ਗਿਆਰਾਂ ਨੰਬਰ ਪ੍ਰਾਪਤ ਕਰਕੇ ਬੁਲਟ ਜਿੱਤ ਗਿਆ। ਚਰਨੀ ਦੀਆਂ ਪੰਦਰਾਂ ਕੌਡੀਆਂ, ਚਰਨੀ ਨੇ ਮੈਂ ਉਹੀ ਦੱਸਿਆ, ਪੰਦਰਾਂ ਕੌਡੀਆਂ ਪਾ ਕੇ ਜਿਹੜੇ ਦੋ ਜੱਫੇ ਅਰਸ਼ ਨੇ ਠੋਕੇ ਨੇ ਨਾ, ਉਹਨਾਂ ਤੇ ਬਣੀ ਮੂਹਰੇ ਲੱਗ ਗਿਆ ਤੇ ਨੌ ਨੰਬਰ ਚਰਨੀ ਰਾਇਤ ਰਾਣੇ ਨੇ ਪ੍ਰਾਪਤ ਕੀਤੇ ਆ।